ਅੱਜ ਖਾਲਸਾ ਸਾਜਨਾ ਦਿਵਸ ਵਿਸਾਖੀ ਦੇ ਪਾਵਨ ਪਵਿੱਤਰ ਦਿਹਾੜੇ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈਆਂ ਖਾਲਸਾ ਸਾਜਨਾ ਦਿਵਸ ਵਿਸਾਖੀ ਸਾਡਾ ਗੌਰਵਮਈ ਮਾਨਮਤਾ ਪਰਵ ਹੈ ਇਸ ਦੀ ਸ਼ੁਰੂਆਤ ਇਸ ਦੀ ਰੰਭਤਾ ਧੰਨ ਗੁਰੂ ਅਮਰਦਾਸ ਜੀ ਦੇ ਪਤਸ਼ਾਹੀ ਜੀ ਦੇ ਸਮੇਂ ਤੋਂ ਗੋੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਹੋਈ ਜਿੱਥੇ ਵੀ ਗੁਰੂ ਸਾਹਿਬਾਨ ਮੌਜੂਦ ਹੁੰਦੇ ਸੀ ਉਸ ਜਗ੍ਹਾ ਦੇ ਉੱਤੇ ਸੰਗਤਾਂ ਇਸ ਦਿਨ ਹਮ ਹਮਾ ਕੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਨ ਪਹੁੰਚਦੀਆਂ ਗੁਰੂ ਜਸ ਹਰੀ ਜਸ ਸਰਵਨ ਕਰਦੀਆਂ ਤੇ ਆਪਣਾ ਜੀਵਨ ਸਫਲਾ ਕਰਦੀਆਂ 1699 ਦੀ ਬੈਸਾਖੀ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਹੋਏ ਵੱਡੇ ਇਕੱਠ ਵਿੱਚੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਸਹਿਬਾਨ ਦੀ ਚੋਣ ਕੀਤੀ ਤੇ ਉਹਨਾਂ ਨੂੰ ਖੰਡੇ ਬਾਟੇ ਦੀ ਪਹਲ ਚੁਕਾ ਕੇ ਖਾਲਸੇ ਦੀ ਸਿਰਜਣਾ ਕੀਤੀ ਫਿਰ ਆਪ ਉਹਨਾਂ ਪੰਜਾਂ ਪਿਆਰੇ ਸਹਿਬਾਨ પાસેથી ਆਪ ਖੰਡੇ ਬਾਟੇ ਦੀ ਪਹਲ ਪ੍ਰਾਪਤ ਕੀਤੀ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਸ੍ਰੀ ਦਮਦਮਾ ਸਾਹਿਬ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ 115 1705 6 ਦੇ ਵਿੱਚ ਮੌਜੂਦ ਸਨ ਤਾਂ ਉਸ ਵੇਲੇ ਵੀ ਇਸ ਅਸਥਾਨ ਦੇ ਉੱਤੇ ਖਾਲਸਾ ਸਾਜਨਾ ਦਿਵਸ ਸਰਵਸਾਖੀ ਦਾ ਜਿਹੜਾ ਪਰਬ ਸੀ ਉਹ ਸ਼ਰਧਾ ਉਤਸ਼ਾਹ ਤੇ ਹੁਲਾਸ ਸਹਿਤ ਮਨਾਇਆ ਗਿਆ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਕਾਬਲ ਕੰਧਾਰ ਟਾਕਾ ਪਟਨਾ ਉੱਤਰ ਦੱਖਣ ਪੂਰਬ ਪੱਛਮ ਤੋਂ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਨੇ ਹਾਜ਼ਰੀ ਭਰੀ ਔਰ ਇੱਥੇ ਅਮਰ ਸੰਚਾਰ ਹੋਇਆ ਲੱਖਾਂ ਦੀ ਤਾਦਾਦ ਵਿੱਚ ਉਸ ਵੇਲੇ ਖਾਸਔਰਤੇ ਮਾਲਵੇ ਦੇ ਜਿਹੜੇ ਸਿੱਖੀ ਉਹਨਾਂ ਨੇ ਖੰਡੇ ਬਾਟੇ ਦੀ ਪਛਾਣ ਕੇ ਗੁਰੂ ਕੀ ਲੜ ਲੱਗ ਕੇ ਆਪਣਾ ਜੀਵਨ ਸਫਲ ਕੀਤਾ ਉਸ ਸਮੇਂ ਤੋਂ ਹੀ ਅਕਸ਼ਰੀ ਦੰਗਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਖਾਲਸਾ ਸਾਜਨਾਵਾਂ ਦੇ ਵਿਸਵਸਾਖੀ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਜਾਂਦੀ ਹੈ 1947 ਤੋਂ ਪਹਿਲਾਂ ਪੰਗਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਥਕ ਤੌਰ ਤੇ ਵਿਸਾਖੀ ਦੇ ਵੱਡੇ ਇਕੱਠ ਹੁੰਦੇ ਸਿ ਲੈਕਿਨ 1947 ਤੋਂ ਬਾਅਦ ਫਿਰ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਥਕ ਇਕੱਠ ਜਿਹੜੇ ਆ ਉਹ ਹੋਣ ਲੱਗੇ ਵੱਡੀ ਤعداد ਵਿੱਚ ਸੰਗਤਾਂ ਇਸ ਮੌਕੇ ਦੇ ਉੱਤੇ ਗੁਰੂ ਘਰ ਆ ਕੇ ਨਤਮਸਤਕ ਹੁੰਦੀਆਂ ਨੇ ਹਾਜ਼ਰੀਆਂ ਭਰਦੀਆਂ ਨੇ ਗੁਰੂ ਜਸ ਹਰੀ ਜਸ ਸਰਵਨ ਕਰਦੀਆਂ ਨੇ ਖੰਡੇ ਬਾਟੇ ਦੀ ਪਹਲ ਛਕਦੀਆਂ ਨੇ ਲੰਗਰਾਂ ਦੇ ਵਿੱਚ ਸੇਵਾ ਕਰਦੀਆਂ ਨੇ ਇਹ ਪਾਵਨ ਪੁਰਬ ਸਾਨੂੰ ਚੜ੍ਹਦੀ ਕਲਾ ਦੇ ਨਾਲ ਸਾਨੂੰ ਸ਼ਰਧਾ ਭਾਵਨਾ ਦੇ ਨਾਲ ਉਤਸ਼ਾਹ ਦੇ ਨਾਲ ਮਨਾਉਣੇ ਜਿਹੜੇ ਨੇ ਉਹ ਸ਼ੋਕ ਦੇ ਨੇ ਔਰ ਇਹਦੇ ਨਾਲ ਹੀ ਗੁਰੂ ਦੀ ਖੁਸ਼ੀ ਜਿਹੜੀ ਆ ਉਹ ਨਸੀਬ ਹੁੰਦੀ ਹੈ ਅਸੀਂ ਕੁਰਬਾਨ ਦੇ ਮੌਕੇ ਅਸੀਂ ਜੋੜ ਮੇਲਿਆਂ ਦੇ ਮੌਕੇ ਗੁਰੂ ਤੋਂ ਖੁਸ਼ੀ ਲੈਣ ਵਾਸਤੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਆਂ ਤੇ ਗੁਰੂ ਉਸ ਵਕਤ ਸਾਡੇ ਤੇ ਕਿਰਪਾ ਕਰਦਾ ਜਦੋਂ ਅਸੀਂ ਸ਼ਾਂਤੀ ਦੇ ਨਾਲ ਅਮਨ ਦੇ ਨਾਲ ਇਸ ਅਸਥਾਨ ਦੇ ਉੱਤੇ ਆ ਕੇ ਭਜਨ ਸਿਮਰਨ ਕਰਦੇ ਆਂ ਆਪਣਾ ਜੀਵਨ ਬਤੀਤ ਕਰਦੇ ਆਂ ਦੋ ਦਿਨ ਰਹੀਏ ਤਿੰਨ ਦਿਨ ਰਹੀਏ ਇੱਕ ਦਿਨ ਰਹੀਏ ਅਸੀਂ ਗੁਰੂ ਪ੍ਰਤੀ ਆਸਥਾ ਭਾਵ ਪ੍ਰਗਟ ਕਰਦੇ ਹੋਏ ਇਥੇ ਸਜਣ ਵਾਲੇ دیਵਾਨਾਂ ਦੇ ਵਿੱਚ ਆਪਣੀਆਂ ਹਾਜ਼ਰੀਆਂ ਭਰ ਕੇ ਗੁਰੂ ਜਸ ਸਰਵਨ ਕਰਕੇ ਲਾਹੇ ਪ੍ਰਾਪਤ ਕਰੀਏ ਮੈਂ ਸਮੁੱਚੇ ਵਿਸ਼ਵ ਦੇ ਵਿੱਚ ਵਸਦੇ ਹੋਏ ਸਿੱਖ ਜਗਤ ਨੂੰ ਇਸ ਖਾਲਸਾ ਸਜਣਾ ਦਿਵਸ ਦੀ ਬਹੁਤ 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 ਵਧਾਈ ਦਿੰਨਾ ਖੰਡੇ ਪਾਟੇ ਦੀ ਪਹਲ ਚੱਕੀਏ ਗੁਰੂ ਕੇ ਸ਼ਬਦ ਲੜੀ ਗੁਰਦੇ ਸ਼ਬਦ ਦੇ ਲੜ ਲੱਗੀਏ ਬਾਣੀ ਤੇ ਬਾਣੀ ਦੇ ਤਾਰਨੀ ਬਣੀਏ ਤਾਂ ਕਿ ਸਾਡਾ ਲੋਕ ਸੁਖੀ ਪਰਲੋਕ ਸੁਹੇਲਾ ਹੋ ਜਾਵੇ